ਵੀਡੀਓ ਵਿੱਚ ਦੇਖੋ, ਇੱਕ ਅਮੀਰ ਵਿਅਕਤੀ ਕੂੜੇਦਾਨ 'ਚ ਕੁਛ ਸੁੱਟਣ ਆਉਂਦਾ ਤੇ ਉਹਦਾ ਕੁਛ ਡਿੱਗ ਜਾਂਦਾ। ਇਹ ਬੱਚਾ ਸਕੂਲ ਨੂੰ ਜਾਂਦਾ ਤੇ ਇਹ ਉਸ ਪਰਸ ਨੂੰ ਚੱਕ ਲੈਂਦਾ ਤੇ ਦੇਖਦਾ ਉਹਦੇ ਵਿੱਚ ਕੀਮਤੀ ਪੈਸੇ ਤੇ ਸਮਾਨ ਨੇ। ਤੇ ਉਹ ਬੱਚਾ ਉਸ ਮਾਲਕ ਦੀ ਉਡੀਕ ਕਰਨ ਵਾਸਤੇ ਉਸੀ ਜਗ੍ਹਾ ਤੇ ਬੈਠ ਜਾਂਦਾ ਏ ਤੇ ਆਪਣੇ ਬੁੱਕ ਵਗੈਰਾ ਕੱਢਦਾ ਤੇ ਪੜ੍ਹਦਾ ਏ, ਸਕੂਲ ਨੂੰ ਜਾਂਦਾ ਜਾਂਦਾ। ਉੱਧਰ ਉਹ ਵਿਅਕਤੀ ਜਿਸ ਦਾ ਪਰਸ ਹੁੰਦਾ, ਉਹ ਜਦੋਂ ਆਪਣੀ ਚਾਬੀ ਵਗੈਰਾ ਦੇਖਦਾ ਤਾਂ ਨਹੀਂ ਮਿਲਦੀ, ਤਾਂ ਉਹ ਨੱਠ ਕੇ ਫਿਰ ਉਸੇ ਡਸਟਬਿਨ ਕੋਲ ਜਾਂਦਾ, ਤਾਂ ਉਹ ਬੱਚਾ ਉਹੀ ਪਰਸ ਕੱਢ ਕੇ ਉਹਦਾ ਆਇਡੈਂਟੀ ਕਾਰਡ ਨਾਲ ਉਹਦੇ ਮੇਲ ਕਰਾਉਂਦਾ ਤੇ ਉਹ ਪਰਸ ਉਹਨੂੰ ਵਾਪਸ ਦੇ ਦਿੰਦਾ। ਇਹ ਬੱਚੇ ਦੀ ਦਿਆਨਤਦਾਰੀ ਦੇਖੋ, ਉਹ ਉਸ ਨੂੰ ਸ਼ੁਕਰਾਨੇ ਵਜੋਂ ਕੁਝ ਦਿੰਦਾ ਏ ਤੇ ਉਹ ਨਹੀਂ ਲੈਂਦਾ। ਫਿਰ ਉਹਦੇ ਲਈ ਉਹ ਕੁਛ ਗਿਫਟ ਖਰੀਦ ਕੇ ਲੈ ਕੇ ਜਾਂਦਾ ਬੱਚੇ ਲਈ, ਪਰ ਬੱਚਾ ਕੋਈ ਗਿਫਟ ਨਹੀਂ ਲੈਂਦਾ ਤੇ ਅਖੀਰ ਵਿੱਚ ਉਹਦੇ ਕਹਿਣ 'ਤੇ ਸਿਰਫ ਇੱਕ ਬੋਤਲ ਪਾਣੀ ਦੀ ਲੈਂਦਾ ਏ। ਦੇਖੋ ਉਸ ਬੱਚੇ ਦਾ ਕਮਾਲ, ਗ੍ਰੇਟ। ਇਹੋ ਜਿਹੇ